ਇਹ ਪਿੰਡ ਕਿਹੜਾ ਭਲਾ ਆਪਣਾ ਵੀ? ਪਖਟਾਣਾ ਬੋੜਾਂ ਵਾਲਾ। ਤੇ ਗਾਂ ਹੁਣ ਵੀਰ ਹੀ ਦੱਸੂਗਾ ਕਿੰਨੇ ਚਿਰ ਤੋਂ ਰਿਪੀਟਰ ਸੀ, ਕੀ ਹਿਸਾਬ ਕਿਤਾਬ ਆ। ਗਾਂ ਵੇਖੋ, ਐਚ ਐਫ ਕਿੱਡੀ ਸੋਹਣੀ ਗਾਂ ਵਾ ਤੇ ਕਿਲੋ ਡੇਢ ਕਿਲੋ ਦੁੱਧ ਦੇਣ ਡਈ ਆ। ਫਾਰਮ ਆ ਵੀਰ ਦਾ, ਗਾਈਆਂ ਰੱਖੀਆਂ ਭਰਾ ਨੇ, ਪਰ ਇਹ ਵੀ ਚਲੋ ਬਰੀਡ 'ਚ ਹੀ, ਪਰ ਇਹ ਰਿਪੀਟਰ ਵੱਡੀ ਹੋ ਚੁੱਕੀ ਸੀ ਤੇ ਕੁਝ ਨਹੀਂ ਬਾਬਿਓ ਇਹਨੂੰ ਕੀਤਾ ਤੇ ਦੱਸ ਦੂ ਵੀਰ ਸਾਰੀ ਗੱਲ। ਪਟਕਾਣਾ ਬੋੜਾਂ ਬਾਰਡਰ ਦੇ ਪਿੰਡ ਆ ਇਹ, ਕਲਾਨੌਰ ਦੇ ਨੇੜੇ ਚੇੜੇ ਪਿੰਡ ਆ ਤੇ ਦੱਸੂਗਾ ਸਾਡਾ ਵੀਰ, ਠੀਕ ਹੈ ਨਾ? ਆ ਜਾਓ, ਆ ਜਾਓ। ਇਹ ਕਰਕੇ ਗੱਲਬਾਤ ਹੁਣ ਭਰਾ ਦੱਸੂਗਾ ਕਿ ਕਿੰਨਾ ਸਮਾਂ ਹੋ ਗਿਆ ਇਹਨੂੰ ਰਿਪੀਟਰ ਹੀ ਕਾਫੀ ਸਮੇਂ ਤੋਂ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਬਿਓ।
ਸਤਿ ਸ਼੍ਰੀ ਅਕਾਲ ਜੀ।
ਤੇ ਗਾਂ ਦੀ ਮਾੜੀ ਜੀ ਸਟੋਰੀ ਦੱਸ ਦੀ ਮੇਰਾ ਭਰਾ।
ਗਾਂ ਨੂੰ ਡੇਢ ਸਾਲ ਹੋ ਗਿਆ ਰਿਪੀਟ, ਮਤਲਬ ਰਿਪੀਟ ਮਾਰੀ ਜਾਂਦੀ।
ਤੇ ਟੀਕਿਆਂ ਦੀ ਗਿਣਤੀ ਗੁੰਤੀ ਕੋਈ, ਟੀਕਿਆਂ ਦੀ ਗਿਣਤੀ?
ਟੀਕੇ ਤਾਂ ਲੱਗੇ ਹੋਣੇ ਆ, ਟੀਕਿਆਂ ਦੀ ਗਿਣਤੀ ਨਹੀਂ ਕੋਈ।
ਕੋਈ ਵੀ ਗਿਣਤੀ ਨਹੀਂ।
ਨਹੀਂ।
ਉਦਾਂ ਦਵਾਈ ਦੂਈ ਭਰੀ ਸੀ ਪਹਿਲਾਂ ਨੂੰ?
ਦਵਾਈ ਭਰੀ, ਨਾੜ ਤੇ ਵੀ ਟੀਕਾ ਲਵਾਇਆ, ਨਹੀਂ ਨਿਕਲੀ।
ਨਾੜ 'ਚ ਵੀ ਸਾਰੇ ਹੀਲੇ ਕੀਤੇ ਮਤਲਬ ਕਹਿਣ ਦਾ।
ਦਵਾਈਆਂ ਹਾਂਜੀ, ਸਾਰੇ।
ਤੇ ਹੁਣ ਕੀ ਕੀਤਾ ਆਪਾਂ ਫਿਰ?
ਹੁਣ ਤੇ ਓਕੇ ਰਿਪੋਰਟ ਆ।
ਨਹੀਂ, ਕੀਤਾ ਕੀ ਹੁਣ?
ਹੁਣ ਤਾਂ ਤੁਸੀਂ ਵਾ ਟੀਕਾ ਲਾ, ਪਹਿਲਾਂ ਦਵਾਈ ਧਰ ਕੇ ਗਏ ਸੀ।
ਕਿੰਨੇ ਦਿਨ ਭਰੀ? ਇੱਕੋ ਦਿਨ ਹੀ?
ਇਹ ਹਾਂਜੀ, ਇੱਕੋ ਦਿਨ।
ਹਾਂ।
ਤੇ ਬਾਅਦ 'ਚ ਤੁਸੀਂ ਜਦੋਂ ਬਾਹਰ ਤੇ ਫਿਰ ਤੇ ਟੀਕਾ ਲਾ ਕੇ ਗਏ ਸੀ।
ਅੱਛਾ, ਤੇ ਹੁਣ ਬਣ ਗਈ ਗੱਲ?
ਹਾਂਜੀ।
ਉਹਦਾ ਖਰਾਬ ਹੀ ਨਾ, ਅੜੀ ਹੀ ਨਾ ਕਿੰਨੇ ਚਿਰ, ਕਾਫੀ ਮਸਲਾ ਖਰਾਬ ਹੀ, ਜਿਹਦੀ ਗਿਣਤੀ ਕੋਈ ਨਹੀਂ, ਉਹ ਕਿੰਨੀ ਕੁ ਵਾਰੀ ਬਣੀ ਹੋਊਗੀ ਹਨਾ?
ਹਾਂਜੀ, ਖਰਾਬ ਹੀ। ਹਾਂਜੀ, ਕਾਫੀ।
ਤੇ ਹੁਣ ਵੇਖ ਲਾ, ਆਪਾਂ ਤਾਂ ਨਹੀਂ ਕੀਤਾ ਕੁਝ ਕੋਈ, ਮਤਲਬ ਇਹਨੂੰ ਕੋਈ ਜਿਸ ਤਰ੍ਹਾਂ ਨਾੜ 'ਚ ਟੀਕਾ ਜਾਂ ਬਹੁਤੀਆਂ ਗੱਲਾਂ ਬਾਤਾਂ ਕੁਝ, ਉਹ ਚੀਜ਼ ਤੇ ਦਿੱਤਾ ਤਾਂ ਨਹੀਂ ਨਾ ਕੁਝ?
ਹਾਂਜੀ ਹਾਂਜੀ। ਨਹੀਂ ਨਹੀਂ।
ਸਿਰਫ ਇੱਕ ਦਵਾਈ ਤੇ ਟੀਕੇ ਵੀ ਇੱਕ ਦਿਨ ਹੀ ਲੱਗੇ ਆ ਨਾ।
ਹਾਂਜੀ ਹਾਂਜੀ।
ਤੇ ਕਿਵੇਂ ਲੱਗਾ ਕੰਮ ਫਿਰ?
ਵਧੀਆ।
ਜਦੋਂ ਮੈਂ ਪਹਿਲੇ ਦਿਨ ਆਇਆ ਕੀ ਕਿਹਾ ਸੀ? ਠੀਕ ਹੈ, ਘੈਂਟ ਹੈ ਕੰਮ, ਵਧੀਆ।
ਹਾਂਜੀ, ਆ ਤੁਸੀਂ ਆਖਿਆ ਹੀ ਆ। ਹਾਂਜੀ ਹਾਂਜੀ।
ਤੇ ਖਿੱਚ ਕੇ ਰੱਖੋ। ਤੇ ਹੁਣ ਦੱਸਦੇ ਫਿਰ ਚ ਮਤਲਬ ਕਿ- ਕਿੱਦਾਂ ਵਾ ਕੰਮ ਕਰ, ਤਜਰਬਾ ਕਿਵੇਂ ਲੱਗਾ, ਗਾਂ ਖਲੋਤੀ ਇੰਨੇ ਚਿਰਾਂ ਬਾਅਦ?
ਨਹੀਂ ਨਹੀਂ, ਬਹੁਤ ਵਧੀਆ।
ਹੈਂ?
ਹਾਂਜੀ।
ਘੈਂਟ ਹੈ ਕੰਮ ਦਿਲੋਂ?
ਦਿਲੋਂ ਵਧੀਆ।
ਰਿਆਲਟੀ ਹੈ ਨਾ ਇਹ ਚੀਜ਼ ਦੀ, ਕਿਉਂਕਿ ਆਪਾਂ ਕਿੰਨੇ ਚਿਰ ਦੇ ਦੁਖੀ।
ਹਾਂਜੀ ਹਾਂਜੀ।
ਤੁਸੀਂ ਇਹ ਦੱਸ ਦਿਓ ਕਿ ਛੱਡ ਆਉਣੀ ਸੀ ਮੇਰੇ ਤੋਂ, ਕੀ ਕਰਨਾ ਸੀ ਇਹਦਾ?
ਨਹੀਂ ਨਹੀਂ, ਛੱਡਣੀ ਨਹੀਂ, ਇੱਦਾਂ ਪੱਠੇ ਪਾਈ ਜਾਣੇ।
ਟੀਕੇ ਲਵਾਈ ਜਾਣੇ?
ਜੇ ਕਰਮਾਂ 'ਚ ਨਿਕਲ ਆਉਂਦੀ ਨਿਕਲ ਆਉਂਦੀ, ਫਿਰ ਕੀ ਕਰਨਾ।
ਅੱਗੇ ਸ਼ੁਰੂ ਤੋਂ ਵੀ ਇੱਦਾਂ ਹੀ ਰੱਖਦੇ ਆਉਂਦੇ, ਟੀਕੇ ਲਵਾਈ ਜਾਣਾ।
ਹਾਂਜੀ ਹਾਂਜੀ।
ਤੇ ਦੱਸਿਆ ਕਿ ਨਹੀਂ ਮੇਰੇ ਵੱਲੋਂ?
ਦੱਸੀ, ਮੇਰੇ ਭੂਆ ਦਾ ਮੁੰਡਾ ਹੀ ਆ ਬੜੀਲੇ ਦਾ, ਉਹਨੇ ਦੱਸਿਆ।
ਅੱਛਾ ਜੀ।
ਹਾਂਜੀ ਹਾਂਜੀ।
ਚੱਲ ਖੁਸ਼ੀ ਹੋਈ ਹੈ ਭਰਾਵਾ, ਕਿਉਂਕਿ ਇਹ ਦਿਨ ਦੀ ਵੇਟ ਹੁੰਦੀ ਆ।
ਹਾਂਜੀ ਹਾਂਜੀ।
ਤੇ ਮੇਰਾ ਭਰਾ ਪਿੰਡ ਦੱਸ ਦੀ ਮਾੜਾ ਜਿਹਾ ਕਿਹੜਾ ਆਪਣਾ।
ਪਿੰਡ ਭੜਖਾਣਾ ਬੋੜਾਂ ਵਾਲਾ।
ਪਟਖਾਣਾ ਬੋੜਾਂ ਵਾਲਾ। ਠੀਕ ਹੈ, ਖੁਸ਼ ਹੈ ਕੰਮ ਤੋਂ?
ਹਾਂਜੀ, ਖੁਸ਼।
ਓਕੇ ਵੀਰ, ਠੀਕ ਹੈ, ਧੰਨਵਾਦ ਤੇਰਾ ਭਰਾ ਬਹੁਤ ਬਹੁਤ। ਤੇ ਆਹ ਗੱਲਬਾਤ ਹੀ ਭਰਾਵੋ, ਜਿੰਨੀ ਕੁ ਵੀ ਆਪਾਂ ਰਿਕਾਰਡ ਕੀਤੀ ਹੈ ਸਿਰ ਮੱਥੇ ਕਰਿਆ ਕਰੋ। ਤੇ ਹਾਂ, ਨਹੀਂ ਗਾਈ ਮੈਂ ਦਿਖਾਤੀ ਹੈ, ਵੱਛੀਆਂ ਦਿਖਾਉਣ ਦੇ ਕਾਂ ਜਿਹੜੀਆਂ ਤਿਆਰ ਹੋਣੀਆਂ ਨੇ ਭਰਾ ਦੀਆਂ।
ਹਾਂਜੀ।
ਤੇ ਫਾਰਮ ਹੈ ਬੜਾ ਵਧੀਆ ਭਰਾ ਦਾ, ਗਾਈਆਂ ਰੱਖੀਆਂ, ਪਰ ਇਹ ਗਾਂ ਵਿੱਚੋਂ ਖਰਾਬ ਕਰ ਗਈ। ਤੇ ਤੁਹਾਨੂੰ ਦੱਸਿਆ ਵੀਰ ਨੇ ਜਿੰਨੀ ਕੁ ਵੀ ਗੱਲਬਾਤ ਰਿਕਾਰਡ ਕੀਤੀ ਆ ਕਿ ਅਣਗਿਣਤ ਹੀ ਕੰਮ ਇਹਦਾ, ਦਵਾਈਆਂ ਵੀ ਭਰੀਆਂ ਗਈਆਂ ਸੀ ਤੇ ਅਣਗਿਣਤ ਕੰਮ ਚੱਲਣ ਡਿਆ ਸੀ। ਤੇ ਆਪਾਂ ਦੋ ਕੁ ਗੇੜੇ ਆਏ, ਤੀਜੇ ਗੇੜੇ ਚੈੱਕ ਕਰਨ ਆਏ ਜੇ।
ਤੇ ਵੀਰਾਂ ਦਾ ਟੀਕੇ ਟੂਕੇ ਨਾੜ 'ਚ ਵੀ ਲਵਾਉਂਦਾ ਰਿਹਾ ਪਹਿਲਾਂ, ਸਾਰਾ ਕੁਝ ਹੀ ਹੁੰਦਾ ਰਿਹਾ ਤੇ ਹੁਣ ਤੇ ਇਦਾਂ ਹੀ ਬਣ ਗਈ ਆ। ਤੇ ਇਹਦੇ ਪਿੱਛੇ ਤੁਸੀਂ ਕੀ ਕਹਿਣਾ ਚਾਹੋਗੇ, ਜ਼ਰੂਰ ਦੱਸਿਓ ਮੈਨੂੰ ਤੇ ਠੀਕ ਹੈ ਨਾ, ਕਮੈਂਟਾਂ 'ਚ ਦੱਸ ਦਿਓ ਕਿਵੇਂ ਆ, ਕੀ ਗੱਲਬਾਤ ਹੋ ਸਕਦੀ ਆ, ਕਿਹੜੇ ਆੜੇ ਤੜੇ ਡੰਗਰ ਬਣੀ ਜਾਂਦੇ ਆ, ਠੀਕ ਹੈ ਨਾ। ਤੇ ਬਾਕੀ ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ। ਤੇ ਗਾਂ ਗੱਡੀ ਗਾਂ ਵਧੀਆ ਬਰੀਡ 'ਚ ਹੀ, ਚਲੋ ਜਿਹੜੀ ਗਾਂ ਗੱਭਣ ਹੋ ਗਈ ਹੈ। ਹੁਣ ਇਹਨੂੰ ਦੋ ਸੀਮਨ ਲੱਗੇ, ਹੁਣ ਪਤਾ ਨਹੀਂ ਇਹਨਾਂ 'ਚੋਂ ਕਿਹੜਾ ਕੰਸੀਵ ਕੀਤਾ ਹਨਾ।
ਹਾਂਜੀ ਹਾਂਜੀ ਇਹ ਕੈਚਅਪ ਦਾ ਲਾਇਆ ਸੀ।
ਇਹ ਹੁਣ ਬੱਚੇ ਹੁਣ ਇਹਦੇ ਬੱਚੇ ਆਉਣ ਤੇ ਪਤਾ ਲੱਗਣਾ ਹੈ ਕਿ ਸਾਹੀਵਾਲ ਆਉਂਦਾ ਕਿ ਐਚ ਐਫ ਆਉਂਦਾ ਵਾ।
ਹਾਂ, ਇੱਕ ਸਾਹੀਵਾਲ ਦਾ ਤੇ ਇੱਕ ਐਚ ਐਫ ਦਾ।
ਬਾਕੀ ਦਿਮਾਗ ਆ ਤੇ ਇੱਕ ਵੇਖ ਲਾ ਕਰ ਗਿਆ ਨਾ ਕਰ, ਜੇ ਇੱਕ ਤੇ ਮਤਲਬ ਇੱਕ ਤੇ ਡਿਪੈਂਡ ਰਹਿੰਦੇ ਤੇ ਫਿਰ ਅੱਜ ਖਾਲੀ ਨਿਕਲਣੀ ਸੀ ਹਨਾ।
ਹਾਂਜੀ ਹਾਂਜੀ
ਤੇ ਬਾਕੀ ਓਕੇ ਆ ਮੇਰਾ ਭਰਾ?
ਹਾਂ, ਓਕੇ ਵੀਰ ਜੀ।
ਠੀਕ ਹੈ, ਤੇ ਠੀਕ ਹੈ ਜੀ। ਭਟਕਾਣਾ ਬੋੜਾ ਨੇੜੇ ਕਲਾਨੌਰ ਬਾਰਡਰ ਦੇ ਨਾਲ ਪਿੰਡ ਆ ਤੇ ਅੜਿਆ ਕੰਮ ਤੁਹਾਡੇ ਵੀਰ ਨੇ ਇੱਕ ਹੋਰ ਕੱਢਤਾ ਵਾ। ਤੇ ਜਰੂਰ ਦੱਸ ਦਿਓ ਕਮੈਂਟਾਂ ਕਮੈਂਟਾਂ 'ਚ ਕੀ ਹਿਸਾਬ ਕਿਤਾਬ ਆ। ਓਕੇ ਜੀ, ਸਤਿ ਸ੍ਰੀ ਅਕਾਲ।